ਇਹ ਤਸਵੀਰਾਂ ਹਨ ਗੜਸ਼ੰਕਰ ਦੇ ਬੀਰਮਪੁਰ ਰੋਡ ਦੀਆਂ। ਬੀਰਮਪੁਰ ਰੋਡ ਤੇ ਜਿੱਥੇ ਕਿ ਸੀਵਰੇਜ ਪਾਉਣ ਦਾ ਕੰਮ ਪਿਛਲੇ ਕੁਝ ਸਮੇਂ ਤੋਂ ਚੱਲ ਰਿਹਾ ਹੈ, ਕੰਮ ਮੁਕੰਮਲ ਹੋ ਚੁੱਕਾ ਹੈ ਪਾਈਪਲਾਈਨ ਪਾਉਣ ਦਾ, ਪਰ ਪਾਈਪਲਾਈਨ ਪਾਉਣ ਤੋਂ ਬਾਅਦ ਉਸ ਦੇ ਉੱਪਰ ਪ੍ਰੀਮਿਕਸ ਨਾ ਪੈਣ ਕਾਰਨ ਜਦ ਵੀ ਬਾਰਿਸ਼ ਹੁੰਦੀ ਹੈ ਤਾਂ ਇੱਥੋਂ ਦਾ ਨਜ਼ਾਰਾ, ਇਸ ਦੇ ਹਾਲਾਤ ਕੁਝ ਇਸ ਤਰ੍ਹਾਂ ਦੇ ਬਣ ਜਾਂਦੇ ਹਨ ਕਿ ਤੁਸੀਂ ਪੈਦਲ, ਦੋ ਪਹੀਆ ਵਾਹਨ, ਕਾਰ ਲੈ ਕੇ ਜਾਂ ਫਿਰ ਵੱਡੀਆਂ ਗੱਡੀਆਂ ਵੀ ਇਸ ਸੜਕ ਤੋਂ ਨਹੀਂ ਲੰਘਾ ਸਕਦੇ। ਇਸ ਇਲਾਕੇ ਦੀ ਮਿੱਟੀ ਬੇਹੱਦ ਚੀਕਣੀ ਹੋਣ ਕਾਰਨ ਇਸ ਤੇ ਹਲਕੀ ਜਿਹੀ ਬਾਰਿਸ਼ ਤੋਂ ਪੈਣ ਤੋਂ ਬਾਅਦ ਵੀ ਮਾਹੌਲ ਸਲਿੱਪਰੀ ਹੋ ਜਾਂਦਾ ਹੈ। ਲੋਕ ਇਸ ਦਲਦਲ ਰੂਪੀ ਸੜਕ ਤੇ ਚੱਲਣ ਵਿੱਚ ਅਸਮਰੱਥ ਹੋ ਜਾਂਦੇ ਹਨ। ਪ੍ਰਸ਼ਾਸਨ ਵੱਲੋਂ ਤੇ ਸੰਬੰਧਿਤ ਠੇਕੇਦਾਰ ਵੱਲੋਂ ਲੋਕਾਂ ਦੀ ਸਮੱਸਿਆ ਵੱਲ ਬਿਲਕੁਲ ਵੀ ਗੌਰ ਨਹੀਂ ਕੀਤਾ ਜਾ ਰਿਹਾ, ਜਿਸ ਦੇ ਕਾਰਨ ਲੋਕਾਂ ਨੂੰ ਲੋਕਾਂ ਦੇ ਹਾਲ ਦੇ ਉੱਪਰ ਛੱਡਿਆ ਹੋਇਆ ਹੈ। ਕਰੀਬ ਅੱਧਾ ਕਿਲੋਮੀਟਰ ਦੇ ਇਸ ਵਕਫੇ ਵਿੱਚ ਵੱਡੀ ਗਿਣਤੀ ਵਿੱਚ ਲੋਕ ਰਹਿੰਦੇ ਹਨ। ਇਹ ਉਹ ਲੋਕ ਹਨ ਜਿਨ੍ਹਾਂ ਨੇ ਨਗਰ ਕੌਂਸਲ ਦੀ ਹਦੂਦ ਦੇ ਅੰਦਰ ਆਪਣਾ ਘਰ ਇਸ ਕਰਕੇ ਬਣਾਇਆ ਸੀ ਕਿ ਉਹਨਾਂ ਨੂੰ ਉਹ ਸਾਰੀਆਂ ਸਹੂਲਤਾਂ ਮਿਲਣਗੀਆਂ ਜਿਸ ਨਾਲ ਕਿ ਉਹ ਸ਼ਹਿਰੀ ਵਸਨੀਕ ਹੋਣ ਦਾ ਮਾਣ ਮਹਿਸੂਸ ਕਰਨ। ਪਰ ਜਿਸ ਤਰ੍ਹਾਂ ਦੇ ਹਾਲਾਤ ਇੱਥੇ ਹਲਕੀ ਜਿਹੀ ਬਾਰਿਸ਼ ਤੋਂ ਬਾਅਦ ਬਣ ਜਾਂਦੇ ਹਨ, ਉਸ ਤੋਂ ਦੇਖ ਕੇ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਜੇਕਰ ਰਾਤ ਬਰਾਤੇ ਇਹਨਾਂ ਲੋਕਾਂ ਨੇ ਘਰੋਂ ਬਾਹਰ ਨਿਕਲਣਾ ਹੋਵੇ ਤਾਂ ਨਿਕਲ ਸਕਦੇ ਹਨ ਜਾਂ ਨਹੀਂ। ਗੱਲ ਜੇਕਰ ਕੀਤੀ ਜਾਵੇ ਸੜਕ ਦੇ ਹਾਲਾਤਾਂ ਦੀ, ਤਾਂ ਇਹ ਹਾਲਾਤ ਜਦ ਵੀ ਬਾਰਿਸ਼ ਇਸ ਇਲਾਕੇ ਵਿੱਚ ਪੈਂਦੀ ਹੈ ਤਾਂ ਅਜਿਹੇ ਬਣ ਜਾਂਦੇ ਹਨ। ਲੋੜ ਇਹ ਹੈ ਕਿ ਬਿਨਾਂ ਦੇਰੀ ਇਸ ਸੜਕ ਦੇ ਪਾਣੀ ਦਾ ਜੋ ਠਹਿਰਾਅ ਹੁੰਦਾ ਹੈ ਬਰਸਾਤੀ ਪਾਣੀ ਦਾ, ਉਸ ਦਾ ਹੱਲ ਕੀਤਾ ਜਾਵੇ। ਅੱਜ ਦੀ ਬਰਸਾਤ ਤੋਂ ਬਾਅਦ ਪਾਣੀ ਕਿਸ ਤਰ੍ਹਾਂ ਇਸ ਸੜਕ ਦੇ ਉੱਪਰ ਖੜ੍ਹਾ ਹੈ, ਉਸ ਤਸਵੀਰਾਂ ਤੋਂ ਸਾਫ਼ ਝਲਕ ਰਿਹਾ ਹੈ। ਚੀਕਣੀ ਮਿੱਟੀ, ਦਲਦਲ ਬਣੀ ਹੋਈ ਔਰ ਲੋਕਾਂ ਨੂੰ ਲੰਘਣਾ ਔਖਾ। ਵੱਡੀ ਗਿਣਤੀ ਵਿੱਚ ਲੋਕ ਇਸ ਇਲਾਕੇ ਵਿੱਚ ਰਹਿੰਦੇ ਹਨ। ਮਾੜੇ ਮੋਟੇ ਬਾਜ਼ਾਰ ਦੇ ਕੰਮਾਂ ਲਈ ਅਕਸਰ ਘਰਾਂ ਚੋਂ ਬਾਹਰ ਜਾਣਾ ਆਉਣਾ ਪੈਂਦਾ ਹੈ, ਪਰ ਕਿਸ ਤਰ੍ਹਾਂ ਜਾ ਪਾਉਣਗੇ, ਇਹ ਤੁਸੀਂ ਦੇਖ ਸਕਦੇ ਹੋ। ਆਮ ਲੋਕਾਂ ਨੂੰ ਵੱਡਾ ਰੰਜ ਹੈ ਕਿ ਉਹਨਾਂ ਦੀ ਕੋਈ ਗੱਲ ਸੁਣਨ ਵਾਲਾ ਵੀ ਕਦੇ ਕੋਈ ਇਸ ਪਾਸੇ ਨਹੀਂ ਆਇਆ। ਸਮੱਸਿਆ ਦਾ ਹੱਲ ਕਰਨਾ ਤਾਂ ਬੜੀ ਦੂਰ ਦੀ ਗੱਲ ਹੈ। ਸੰਬੰਧਿਤ ਠੇਕੇਦਾਰ ਨੂੰ ਚਾਹੀਦਾ ਹੈ ਕਿ ਇੱਥੇ ਰੇਤਾ ਸੁੱਟ ਕੇ ਜਾਂ ਫਿਰ ਪਾਣੀ ਦੀ ਨਿਕਾਸੀ ਦਾ ਸਹੀ ਪ੍ਰਬੰਧ ਕਰਕੇ, ਜਦ ਤੱਕ ਸੀਵਰੇਜ ਦੀ ਟੈਸਟਿੰਗ ਕਰਕੇ ਇਸ ਦੇ ਉੱਪਰ ਪ੍ਰੋਪਰ ਪ੍ਰੀਮਿਕਸ ਨਹੀਂ ਪੈ ਜਾਂਦੀ, ਤਦ ਤੱਕ ਲੋਕਾਂ ਨੂੰ ਲੰਘਣ ਜੋਗਾ ਰਾਹ ਜ਼ਰੂਰ ਬਣਾ ਕੇ ਦਿੱਤਾ ਜਾਵੇ। ਵੈਸੇ ਲੋੜ ਤਾਂ ਇਸ ਗੱਲ ਦੀ ਹੈ ਕਿ ਸੀਵਰੇਜ ਜਦ ਪੈ ਚੁੱਕਾ ਹੈ ਤਾਂ ਇਸ ਦੇ ਉੱਪਰ ਹੁਣ ਇਸ ਦੀ ਟੈਸਟਿੰਗ ਕਰਕੇ ਪ੍ਰੀਮਿਕਸ ਪਾਈ ਜਾਵੇ ਤਾਂ ਕਿ ਲੋਕਾਂ ਨੂੰ ਸਹੂਲਤ ਹੋ ਸਕੇ।